ਇੱਕ ਵਾਰ ਫਿਰ ਲਾਈਵ ਹੋਏ ਹਾਂ ਦਰਸ਼ਕੋ ਗੁਰੂ ਰਾਮਦਾਸ ਮਾਰਕੀਟ ਤੋਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਜਥੇਬੰਦੀਆਂ ਵੱਲੋਂ ਜਿਹੜਾ ਹੈ ਹੱਥੋਂ ਪਈਆ। ਤਸਵੀਰਾਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਇੱਥੇ ਕੋਈ ਓਦਾਂ ਦਾ ਪਹਿਰਾ ਨਹੀਂ ਕੋਈ ਵੀ, ਠੀਕ ਹੈ ਨਾ?
ਇਹ nihang ਸਿੰਘਾਂ ਦਾ ਕੰਮ ਹੈ ਠੇਕੇ ਬੰਦ ਕਰਾਉਣਾ। ਮੈਨੂੰ ਗੱਲ ਦਾ ਜਵਾਬ ਦਿਓ ਯਾਰ, ਕਿਹੜੇ ਕੰਮਾਂ 'ਚ ਪਏ ਆਪਾਂ?
ਯਾਰ ਗੱਲ ਹੀ ਨਹੀਂ ਹੈਗੀ ਉਹ। ਮੈਂ ਆਇਆ ਤੁਹਾਨੂੰ ਫਤਿਹ ਬੁਲਾਈ ਅੰਦਰ।
ਸਾਡੀ ਬਦਨਾਮੀ ਕਰਾਤੀ ਕੌਮ ਦੀ ਤੁਸੀਂ ਲੋਕਾਂ ਨੇ।
ਨਹੀਂ ਦੱਸਦੇ ਸਿੰਘ
ਫਤਿਹ ਬੁਲਾਈ ਦਾ, ਤੁਸੀਂ ਪਹਿਲੇ ਗੱਲ ਦਾ ਜਵਾਬ ਦਿਓ।
ਮੈਂ ਤਾਂ
ਫਤਿਹ ਬੁਲਾਈ ਅੰਦਰ, ਮੈਂ ਫਤਿਹ ਬੁਲਾਈ ਅੰਦਰ, ਠੀਕ ਆ?
ਜੇ ਕਿਸੇ ਦੀ ਰੋਜੀ ਰੋਟੀ ਆ ਸ਼ਰਾਬ ਦਾ ਠੇਕਾ, ਤੁਸੀਂ ਉਹਨੂੰ ਆਰਡਰ ਦੇ ਦਿਓ। ਇਹ nihang ਸਿੰਘਾਂ ਦਾ ਕੰਮ ਹੈ ਦੁਕਾਨਾਂ ਬੰਦ ਕਰਾਉਣਾ?
ਇਹ ਕੋਈ ਏਦਾਂ ਦਾ ਪਹਿਰੇ ਨਹੀਂ ਹੈਗਾ।
ਤੁਸੀਂ ਆਰਡਰ ਦਿਓ ਉਹਨਾਂ ਨੂੰ।
ਹੁਣ ਮੇਰੀ ਗੱਲ ਸੁਣੋ, ਡਾਕਟਰ ਬੈਠਾ ਅੰਦਰ, ਹੁਣ ਕਹ 35,000 ਰੁਪਇਆ ਕਿਰਾਇਆ ਲੈਣਾ ਦੁਕਾਨ ਦਾ, ਤੂੰ ਇੰਨੇ ਸਾਲ ਉਹਨਾਂ ਤੋਂ ਕਿਰਾਇਆ ਲਿਆ, ਮੈਂ ਵਾਪਸੀ ਕਿਰਾਇਆ ਦੇ ਉਹਨਾਂ ਦਾ। ਅੱਜ ਤੈਨੂੰ ਮਾਮਾ ਸੁਸਾਇਟੀ ਦਾ ਨਾਮ ਚੇਤੇ ਆ ਗਿਆ।
ਬਾਬਾ ਜੀ, ਇਹ ਮੈਨੂੰ ਤੁਸੀਂ ਪਹਿਲਾਂ ਕਹੇ ਸਾਡੇ ਕੰਮ ਹੈ ਠੇਕੇ ਬੰਦ ਕਰਾਉਣਾ, nihang ਸਿੰਘਾਂ ਦਾ ਕੰਮ ਆ। nihang Singh ਠੇਕੇ ਬੰਦ ਕਰਾਉਗੇ? ਸਾਨੂੰ ਮਹਾਰਾਜ ਨੇ ਬਾਣੀ ਪੜਨ ਨੂੰ ਕਿਹਾ ਕਿ ਲੋਕਾਂ ਦੇ ਠੇਕੇ ਬੰਦ ਕਰਾਉਣ ਨੂੰ ਕਿਹਾ?
ਨਹੀਂ, ਇੱਕ
ਥੱਲੇ ਥੱਲੇ।
ਨਹੀਂ ਬਾਬਾ ਜੀ, ਗਲਤ ਕੰਮ ਹੈ, ਬਦਨਾਮੀ ਹੋਣ ਦੀ ਕੌਮ ਦੀ ਪੂਰੀ।
ਨਹੀਂ ਨਹੀਂ ਨਹੀਂ, ਇੱਕ ਨਹੀਂ ਨਹੀਂ, ਮਤਲਬ ਸਿੰਘਾਂ ਦਾ ਕੰਮ ਠੇਕੇ ਖਿਲਾਉਣਾ ਹੈ।
ਉਹ ਬਾਬਾ ਜੀ, ਅਸੀਂ ਖਿਲਾਉਣੇ ਆ,
ਦੇਖੋ ਮੇਰੀ ਗੱਲ ਸੁਣੋ,
ਆਪਾਂ ਉਹ ਗੱਲ ਕਰਦੇ ਸਮਝੇ ਨਾ ਗੱਲ?
ਤੁਸੀਂ ਲੀਗਲ ਨੋਟਿਸ ਭੇਜੋ ਵੀ ਭਾਈ ਬੰਦ ਕਰੋ, ਗੱਲ ਖਤਮ ਹੋ ਗਈ। ਮੈਂ ਤੁਹਾਨੂੰ ਕਿਹਾ ਠੇਕਾ ਕਰਾਓ, ਤੁਸੀਂ ਲੀਗਲ ਨੋਟਿਸ ਭੇਜੋ, ਠੇਕਾ ਬੰਦ ਕਰ ਦਿਓ, ਗੱਲ ਖਤਮ। ਯਾਰ ਸਾਡਾ ਕੀ ਕੰਮ ਹੈ ਜਾ ਕੇ ਠੇਕੇ ਬੰਦ ਕਰਾਉਣਾ?
ਮੇਨ ਗੱਲ ਦੇਖੋ, ਮੇਰੀ ਗੱਲ ਸੁਣੋ, ਪ੍ਰੇਮ ਪਿਆਰ ਦੇ ਨਾਲ ਉਹਨਾਂ ਨੇ ਵੀ ਇਹ ਗੱਲ ਆਖੀ, ਪ੍ਰੇਮ ਪਿਆਰ ਦੇ ਨਾਲ ਗੱਲ ਕਰੋ, ਪ੍ਰਸ਼ਾਸਨ ਨੇ ਕਰਨਾ ਕੰਮ,
ਪ੍ਰੇਮ ਜਿੰਨਾ ਕਿ ਸਾਨੂੰ ਪ੍ਰੇਮ ਹੈਗਾ ਨਾ,
ਉਹ ਬਾਬਾ ਜੀ,
ਸਮਝੇ?
ਪ੍ਰਸ਼ਾਸਨ ਤੋਂ ਬਾਅਦ ਹੈ ਹੀ ਨਹੀਂ ਅਸੀਂ।
ਪ੍ਰਸ਼ਾਸਨ ਦੀ ਡਿਊਟੀ ਹੈ ਇਹ।
ਤੁਸੀਂ ਪਹਿਲੇ ਮੈਨੂੰ ਗੱਲ
ਦੇਖੋ ਪ੍ਰਸ਼ਾਸਨ, ਇੱਕ ਮੇਰੀ ਗੱਲ ਸੁਣੋ, ਪ੍ਰਸ਼ਾਸਨ ਦੀ ਡਿਊਟੀ ਹੈ, ਡੀਸੀ ਕਰੇ, ਕਮਿਸ਼ਨਰ ਸਾਹਿਬ ਕਰੇ,
ਉਹ ਕਰਨਗੇ,
ਉਹ ਕਰਾਓ ਬੰਦ, ਤੁਸੀਂ
ਅਕਸਾਈ ਵਾਲੇ ਕਰਨ,
ਉਹ ਕਰਨਗੇ, ਉਹ
ਲੀਗਲ ਨੋਟਿਸ ਭੇਜੋ
ਸਮਝੇ ਗੱਲ?
ਕਰਨਗੇ, ਪਰ ਆਪਾਂ ਕਿਸੇ ਦੇ ਆਣ ਕੇ ਤਾਲਾ ਲਾ ਦਈਏ।
ਅਗਲੇ ਨੂੰ।
ਠੀਕ ਆ ਨਾ?
ਦੇਖੋ ਆਪਾਂ ਇਹ ਨਹੀਂ ਕਹਿੰਦੇ ਇੱਥੇ ਕਮ ਸੇ ਕਮ ਪਹਿਲਾਂ ਪਤਾ ਕਿੰਨਾ ਪੁਰਾਣਾ ਠੇਕਾ ਰਹਿ ਚੁੱਕਿਆ, ਤੁਹਾਨੂੰ ਪਤਾ?
ਨਹੀਂ
ਬਾਬਾ ਜੀ, ਤੇ ਰਿਹਾ 10 ਸਾਲ ਆਤਾ ਰਿਹਾ ਯਾਰ, ਉਹਦੇ ਲਈ ਕਿਸੇ ਨੇ ਬੰਦ ਕਰਾਇਆ?
ਅਸੀਂ Jalandhar ਦੇ ਆ, 10 ਸਾਲ ਹੱਤਾ ਠੇਕਾ ਰਿਹਾ, ਉਦੋਂ ਕਿਉਂ ਨਹੀਂ ਬੰਦ ਕਰਾਇਆ? ਅੱਜ ਇਹਨਾਂ ਨੂੰ ਚੇਤੇ ਆਉਣ ਲੱਗ ਪਿਆ। ਕਿਸੇ ਦੀ ਰੋਜੀ ਰੋਟੀ ਤੇ ਲੱਤ ਮਾਰਨ ਕਿੰਨੀ ਕੁ ਆਸਾਨ ਆ?
ਬਾਦਸ਼ਾਹ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਦਾ ਤੁਸੀਂ ਠੇਕਾ ਬੰਦ ਕਰਾਓ, ਜੀ ਸਦਕੇ ਕਰਾਓ। ਮੈਂ ਕਹਿੰਦਾ ਤੁਸੀਂ ਇਹ ਨਾ ਕਰੋ, ਗਲਤ ਕੰਮ ਨਾ ਕਰੋ।
ਨਹੀਂ, ਗੁਰੂ ਰਾਮਦਾਸ ਮਹਾਰਾਜ ਨਹੀਂ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਮਾਰਕੀਟ ਆ, ਉਹਨਾਂ ਨੇ ਦੇਖੋ ਕਿਸੇ ਨੇ ਧੱਕੇ ਨਾਲ ਨਹੀਂ ਕਰਾਇਆ।
ਉਹ ਬਾਬਾ ਜੀ, ਮੇਰੀ ਗੱਲ ਸੁਣ,
ਉਹਨਾਂ ਨੂੰ ਵੀ ਇਹ ਗੱਲ ਕਹੀ, ਤੁਹਾਨੂੰ ਵੀ ਇਹ ਗੱਲ ਕਹਿੰਦੇ ਵੀ ਆਪਸ ਵਿੱਚ ਲੜ ਬਹਿਸ ਸਮਝੇ
ਤੁਸੀਂ ਪਹਿਲੇ ਉਹ ਬਾਬਾ ਜੀ, ਮੇਰੀ ਬਾਬਾ ਜੀ, ਅਸੀਂ ਕਿਉਂ ਪੈਸਣਾ,
ਬੈਂਸਣ ਦੀ ਸਾਨੂੰ ਲੋੜ ਹੀ ਨਹੀਂ, ਅਸੀਂ
ਗੱਲ? ਹਾਂ
ਅਸੀਂ ਕਿਉਂ ਪੈਸੇ
ਕਿਉਂ ਬੈਂਸੀਏ?
ਹਾਂ, ਬਸ ਗੱਲ ਇਹ ਹੈ।
ਆਪਸ ਵਿੱਚ? ਤੁਸੀਂ ਪਹਿਲੇ ਤੁਸੀਂ ਲੀਗਲ ਨੋਟਿਸ ਦਿਓ ਡੀਸੀ ਸਾਹਿਬ ਨੂੰ, ਭਾਈ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਮਾਰਕੀਟ ਉੱਤੇ ਠੇਕਾ ਖੋਲ੍ਹੇ, ਅਗਲੇ ਬੰਦ ਕਰਾਉਣ।
ਹਾਂ, ਇਹ ਬਿਲਕੁਲ ਡੀਸੀ ਸਾਹਿਬ ਨੂੰ ਦਿੱਤਾ, ਉਹਨਾਂ ਨੂੰ ਇਹ ਗੱਲ ਕਹੀ ਭਈ ਦੇਖੋ ਮੇਰੀ ਗੱਲ ਸੁਣੋ ਇੱਧਰ, ਉਹਨਾਂ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਜੋ ਕਰਨਾ ਪ੍ਰਸ਼ਾਸਨ ਨੇ ਕਰਨਾ, ਇੱਥੇ
ਗੈਰ ਤੋਂ ਗੱਲ ਹੈ, ਪਰ nihang ਸਿੰਘਾਂ ਦੇ ਚੋਲੇ ਪਾ ਕੇ ਠੇਕੇ ਤੇ ਜਾਣਾ ਯਾਰ। ਲੀਗਲੀ ਕਾਰਵਾਈ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ।
ਲੀਗਲੀ ਕਾਰਵਾਈ ਕਰੋ।
ਕਿਸੇ ਨੇ ਜਾ ਕੇ ਧੱਕੇ ਨਾਲ ਕਿਸੇ ਨੂੰ ਨਹੀਂ
ਬਸ ਬਸ
ਇਹ ਗੱਲ ਬਾਬਾ ਜੀ ਲੀਗਲੀ ਕਾਰਵਾਈ ਹੋ ਸਕਦੀ ਆ।
ਬੰਦ ਕਰਾਇਆ। ਹਾਂ ਚਲੋ, ਇਹ ਗੱਲ ਪ੍ਰੇਮ ਪਿਆਰ ਦੇ ਨਾਲ ਬਸ।
ਆਪਾਂ ਜਾ ਕੇ ਆਪਣਾ ਆਪਾਂ ਪਹਿਰਾ ਕਰ ਸਕਦੇ ਆ, ਕੋਈ ਨਹੀਂ, ਆਪਾਂ ਪ੍ਰਸ਼ਾਸਨ।
ਬਿਲਕੁਲ।
ਕਹਿੰਦੇ ਨਾਲ ਜਾ ਕੇ ਕਰ ਸਕਦੇ ਆ।
24 ਘੰਟੇ ਦਾ ਡੀਸੀ ਸਾਹਿਬ ਨੇ ਅਲਟੀਮੇਟ ਦਿੱਤਾ ਆ।
ਹਾਂ ਬਸ
ਆਪਾਂ ਸਿਰਫ ਇਹ ਆ ਵੀ ਸਾਰੇ ਨੂੰ ਮਾਰਕੀਟ ਨੂੰ ਚੁੱਪ ਕਰਾਉਣ ਲਈ ਇਹ ਕੰਮ ਕਰਾਇਆ ਆਪਾਂ।
ਇਹ ਗੱਲ ਉਹਨਾਂ ਨੇ ਕਹਿੰਦੇ ਵੀ 24 ਘੰਟੇ ਦੀ ਅਲਟੀਮੇਟਮ ਦਿੱਤਾ।
ਤੁਸੀਂ ਯਾਰ ਲੀਗਲ ਨੋਟਿਸ ਭੇਜੋ, ਜਿੰਨੀਆਂ ਦੁਕਾਨਾਂ ਸਾਰੀਆਂ ਅੰਡੇ ਮਰਜ਼ੀ ਸਭ ਬੰਦ ਕਰਾ ਦਿਓ, ਸਾਨੂੰ ਕੀ ਇਤਰਾਜ਼ ਆ, ਪਰ ਕਿਸੇ ਨੂੰ ਧੱਕਾ ਨਾ ਕਰੋ ਜਾ ਕੇ, ਧੱਕਾ ਨਹੀਂ ਕਰਨਾ ਆਪਾਂ ਕਿਸੇ ਨੂੰ।
ਹਾਂ ਹੋ ਗਿਆ, ਹੋ ਗਿਆ। ਨਹੀਂ, ਧੱਕਾ ਕਿਸੇ ਨੇ ਨਹੀਂ ਕੀਤਾ, ਠੀਕ ਹੈ। ਮਾਰਕੀਟ ਨੂੰ ਵੀ ਅਸੀਂ ਕਹਿਣ ਡਿਆ ਵੀ ਡੀਸੀ ਸਾਹਿਬ ਨੇ ਆਪਾਂ ਨੂੰ 24 ਘੰਟੇ ਦਿੱਤੇ ਆ, ਆਪਾਂ ਵੇਟ ਕਰੀਏ।
ਚਲੋ
ਸੋ ਤੁਸੀਂ ਵੀ ਸ਼ਾਂਤ ਰਹੋ, ਆਪਣੇ ਭਰਾ ਆ, ਸਾਰੇ ਸਰਦਾਰ ਭਰਾ ਆ।
ਉਹ ਯਾਰ ਆਪਾਂ ਸਾਰੇ ਭਰਾ ਵਾਂ, ਪਰ ਉਹਨਾਂ ਨੂੰ ਸ਼ਰਮ ਚਾਹੀਦੀ ਮਾੜੀ ਮੋਟੀ।
ਹਾਂ, ਨਹੀਂ ਨਹੀਂ, ਠੀਕ ਆ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਐਕਸਾਈਜ਼ ਦੇ ਅਧਿਕਾਰੀ ਵੀ ਇੱਥੇ ਮੌਕੇ ਤੇ ਪਹੁੰਚ ਚੁੱਕੇ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਐਕਸਾਈਜ਼ ਡਿਪਾਰਟਮੈਂਟ ਵੀ ਇੱਥੇ ਮੌਕੇ ਤੇ ਪਹੁੰਚ ਚੁੱਕਾ ਹੈ। ਇੱਕ ਵਾਰ ਫੇਰ ਜਿਹੜਾ ਮਾਹੌਲ ਜਿਹੜਾ ਹੈ ਗਰਮਾਂਦਾ ਹੋਇਆ ਦਿਖਾਈ ਦੇ ਰਿਹਾ ਸੀ। ਭਾਈ ਦੇਖਿਓ,
ਆਹ ਕੰਮ ਨਾ ਕਰੋ ਤੁਸੀਂ। ਬ੍ਰਦਰ ਮੇਰੀ ਗੱਲ ਸੁਣੋ, ਠੇਕਾ ਬੰਦ ਕਰਾ ਦੇ ਮੈਨੂੰ ਕੋਈ ਇਤਰਾਜ਼ ਨਹੀਂ, ਜਿੰਨੀਆਂ ਦੁਕਾਨਾਂ ਬੰਦ ਕਰਾ ਮੈਨੂੰ ਕੀ ਇਤਰਾਜ਼ ਆ ਉਹਦੇ ਨਾਲ? ਮੈਂ ਇਹ ਕਹਿੰਦਾ ਵੀ ਕਿਸੇ ਨੂੰ ਤੁਸੀਂ ਸਤਿਕਾਰ ਦਿਓ, ਵਪਾਰੀ ਭਰਾ ਨੇ, ਠੀਕ ਆ, ਠੇਕੇ ਤੇ ਅਸੀਂ ਨਹੀਂ ਪੀਂਦੇ, ਜਿਹੜੇ ਪੀਂਦੇ ਉਹ ਪੀਣ, ਜਿਹੜੇ ਪੀਂਦੇ ਉਹਨਾਂ ਨੂੰ ਮੁਬਾਰਕ ਆ, ਅਸੀਂ ਲੋਕ ਨਹੀਂ ਪੀਂਦੇ, ਪਰ ਸਾਡਾ ਕੰਮ ਨਹੀਂ ਆ, ਸਾਡੀਆਂ ਫੌਜਾਂ ਦਾ ਕੰਮ ਨਹੀਂ ਕਿ ਜਾ ਕੇ ਠੇਕੇ ਬੰਦ ਕਰਾਉਣ, ਆਂਡੇ ਮੀਟ ਦੇ ਰੇਹੜੀਆਂ ਬੰਦ ਕਰਾਉਣ। ਸਾਡਾ ਤੁਸੀਂ ਲੀਗਲ ਨੋਟਿਸ ਭੇਜੋ, ਜੋ ਸਰਕਾਰ ਦੇ ਹੱਥ ਦੇਗੀ, ਓਕੇ, ਗੱਲ ਖਤਮ ਹੋ ਗਈ। ਪਰ ਅਸੀਂ ਜਾ ਜਾ ਕੇ ਥੋੜ੍ਹਾ ਬੰਦ ਕਰਾਉਣੇ ਯਾਰ ਕੰਮ ਇਹ ਸਾਡਾ ਇੰਪ੍ਰੈਸ਼ਨ ਕੀ ਪਊਗਾ ਲੋਕਾਂ 'ਚ ਵੀ ਅਸੀਂ ਆਹ ਕੰਮ ਕਰਦੇ ਹਾਂ? ਇਹ ਸਾਡਾ ਕੰਮ ਨਹੀਂ ਹੈਗਾ। ਲੀਗਲ ਨੋਟਿਸ ਭੇਜੀਏ, ਲੀਗਲ ਨੋਟਿਸ ਦੇ ਕੇ ਬੰਦ ਕਰਾਈਏ। ਮੈਨੂੰ ਕੀ ਇਤਰਾਜ਼, ਠੇਕਾ ਬੰਦ ਕਰ ਦਿਓ, ਭਾਵੇਂ ਸਾਰੀਆਂ ਦੁਕਾਨਾਂ ਬੰਦ ਕਰ ਦਿਓ, ਪਰ ਲੀਗਲ ਤਰੀਕੇ ਨਾਲ ਕਰਾਓ, ਧੱਕੇਸ਼ਾਹੀ ਨਹੀਂ। ਸਾਡਾ ਇੰਪ੍ਰੈਸ਼ਨ ਗਲਤ ਨਹੀਂ ਜਾਣਾ ਚਾਹੀਦਾ ਸ਼ਹਿਰ 'ਚ। ਬਸ।
ਭਾਈ ਸਾਹਿਬ, ਤੁਸੀਂ ਲੀਗਲ ਦੀ ਗੱਲ ਕਰਦੇ ਹੋ, ਲੀਗਲ ਦੀ ਗੱਲ ਕਰਦੇ ਹੋ, ਇਹ 12 ਵਜੇ ਤੋਂ ਬਾਅਦ ਰਾਤੀ ਖੋਲਣ ਦਾ ਕੀ ਗੱਲ ਹੋ?
ਹਾਂਜੀ ਹਾਂਜੀ,
ਕਿਹੜਾ ਕਾਨੂੰਨ ਕਹਿੰਦਾ?
ਤੁਸੀਂ ਬੰਦ ਕਰਾ ਦਿਓ, ਮੈਨੂੰ ਕੀ ਇਤਰਾਜ਼ ਹੈ?
ਅਤੇ ਬੰਦ ਕਰਾਤਾ ਫਿਰ ਤੁਹਾਨੂੰ ਕੀ ਇਤਰਾਜ਼ ਹੈ?
ਪਰ ਧੱਕੇ ਨਾਲ ਨਾ ਕਰਾਓ, ਬੰਦੇ ਨਾਲ ਲੈ ਕੇ ਜਾਓ।
ਪੁਲਿਸ ਆਪ ਕਰਕੇ ਗਈ ਹੈ, ਪੁਲਿਸ ਆਪ ਕਰਕੇ ਗਈ ਹੈ, ਡੀਐਸਪੀ ਸਾਹਿਬ ਆਪ ਕਰਕੇ ਗਏ ਨੇ।
ਹੈਂ ਡਾਕਟਰ ਸਾਹਿਬ ਇੱਕ ਮਿੰਟ ਮੇਰੀ ਸੁਣੋ, ਉਹ ਡਾਕਟਰ ਸਾਹਿਬ ਮੇਰੀ ਸੁਣੋ ਗੱਲ, ਮੇਰੇ ਵੱਲੋਂ ਸਾਰੇ ਬੰਦ ਕਰਾ ਦਿਓ ਤੁਸੀਂ।
ਮੈਨੂੰ ਇੱਕ ਗੱਲ ਦੱਸੋ, ਇਹ ਕਿਹੜੇ ਕਾਨੂੰਨ ਤਹਿਤ ਵੀ ਇੱਥੇ ਸ਼ਰਾਬ ਚੱਲੇਗੀ?
ਬਾਬਾ ਜੀ ਬੰਦ ਕਰਾਓ, ਮੈਂ ਤੁਹਾਨੂੰ ਕੀ ਕਹਾਂ, ਪਰ ਆਪਾਂ ਕਿਉਂ ਜਾਈਏ ਉੱਥੇ?
ਯਾਰ ਕਮਾਲ ਕਰਦੇ ਹੋ ਤੁਸੀਂ ਐਵੇਂ ਯਾਰ, ਵਿੱਚ ਮਤਲਬ ਬਿਨਾਂ ਲੋੜ ਤੋਂ ਉਹਦੀ ਗੱਲ ਕਰ ਰਹੇ ਹੋ, ਨਜਾਇਜ਼ ਮਦਦ ਕਰ ਰਹੇ ਹੋ, ਨਜਾਇਜ਼ ਮਦਦ ਕਰ ਰਹੇ ਹੋ, ਬਿਲਕੁਲ ਨਜਾਇਜ਼ ਮਦਦ ਕਰ ਰਹੇ ਹੋ ਤੁਸੀਂ।
ਇੱਥੇ ਕੋਈ ਵੀ ਮੈਂ ਕਿਸੇ ਦੀ ਕੋਈ ਮਦਦ ਨਹੀਂ ਕਰਦਾ ਪਿਆ, ਮੈਂ ਕਿਸੇ ਦੀ ਕੋਈ ਮਦਦ ਨਹੀਂ ਕਰਦਾ। ਮੈਂ ਕਹਿੰਦਾ ਬੰਦ ਕਰੋ, ਪਰ ਲੀਗਲ ਤਰੀਕੇ ਨਾਲ ਬੰਦ ਕਰਾਓ।
ਹੋਰ ਤੁਸੀਂ ਕਰਦੇ ਪਏ ਹੋ। ਕਿਹੜਾ ਲੀਗਲ ਹੈ? ਸਾਰਿਆਂ ਕੋਲ ਹੋਇਆ, ਸਾਰੇ ਅਫਸਰਾਂ ਕੋਲ ਹੋਇਆ, ਸਭ ਕੋਲ ਹੋਇਆ।
ਤੁਸੀਂ ਉਹਨਾਂ ਨੂੰ
ਨਹੀਂ, ਮੈਨੂੰ ਇੱਕ ਗੱਲ ਦੱਸੋ, ਜਦੋਂ ਨਾ ਸੁਣਵਾਈ ਹੋਵੇ ਕੀ ਕਰੀਦਾ ਫਿਰ?
ਤੁਸੀਂ ਪਹਿਲਾਂ ਮੈਨੂੰ ਉਹ ਇੱਕ ਵਾਰ ਤੁਸੀਂ ਮੇਰੀ ਗੱਲ ਸੁਣੋ,
ਜਦੋਂ ਸੁਣਵਾਈ ਨਾ ਹੋਵੇ ਕੀ ਕਰੀਦਾ?
ਭਾਜੀ ਥੋੜਾ ਪਿੱਛੇ
ਤੁਸੀਂ ਪਹਿਲਾਂ ਡਾਕਟਰ ਸਾਹਿਬ ਤੇ ਬੋਲੀ ਜਾਓ, ਫਿਰ ਤੁਸੀਂ ਕਮਰਸ਼ੀਅਲ ਏਰੀਆ ਵਾ ਨਾ, ਇੱਥੇ 10 ਸਾਲ ਇੱਥੇ ਰਿਹਾ, 10 ਸਾਲ ਯਾਰ ਇੱਥੇ ਰਿਹਾ, 10 ਸਾਲ ਰਿਹਾ, ਵੀਰ ਜੀ ਵੀਰ ਜੀ ਅਸੀਂ ਕਿਹਾ ਵਾ
ਬੋਲੀ ਦਾ ਕੀ ਮਤਲਬ ਹੋਇਆ? ਕਾਹਦਾ ਕਮਰਸ਼ੀਅਲ? ਜਦੋਂ ਰਾਮਦਾਸ ਮਾਰਕੀਟ ਦਾ ਨਾਂ ਹੈ, ਉਹ ਰਿਹਾ ਤਾਂ ਪਰਲੇ ਪਾਸੇ ਸੀ ਨਾ, ਉਹਦੇ ਨਾਲ ਪਰਲੇ ਕਿੱਥੇ ਸਾਰੇ ਦੇ ਨਾਲ ਲੈ ਕੇ ਚੱਲ ਜਾਂਦਾ। ਆ ਜੇ ਫੀਮ ਵੇਚਦਾ ਪਿਆ 10 ਸਾਲਾਂ ਦਾ, ਫਿਰ ਹੁਣ ਉਹਨੂੰ ਕਾਨੂੰਨ ਮਿਲ ਗਿਆ ਤਾਂ ਨਾ ਰੋਕੋ ਜਾ ਕੇ, ਰੋਕੋ। ਓਏ ਗੱਲ ਸੁਣ,
ਕੋਲ ਖੜੀ ਆ। ਹੈਲੋ
ਪੁਲਿਸ ਕੋਲ ਖੜੀ, ਦੱਸ ਕਿੱਥੇ ਚਿੱਟਾ ਵਿਕਦਾ? ਮੈਨੂੰ ਪੁੱਛੋ ਕਿੱਥੇ ਵਿਕਦਾ ਚਿੱਟਾ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਮਾਹੌਲ ਜਿਹੜਾ ਕਿ ਗਰਮਾਇਆ ਹੋਇਆ ਮਾਹੌਲ।
ਭਗਵੰਤ ਮਾਨ ਕਹਿੰਦਾ ਵਾ।
ਗੁਰੂ ਰਾਮਦਾਸ ਮਾਰਕੀਟ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮਾਹੌਲ ਜਿਹੜਾ ਪੂਰਾ ਗਰਮਾਇਆ ਹੋਇਆ ਹੈ।
ਯਾਰ ਉਹ ਕਹਿੰਦਾ
ਹੁਣ ਪੁੱਛੋ ਬੰਦੇ ਨੂੰ ਜਿਹੜਾ ਆ ਕੇ ਰੌਲਾ ਪਾ ਰਿਹਾ ਹੈ, ਉਹਦਾ ਏਰੀਆ, ਉਹ ਕਾਉਂਸਲਰ, ਉਹਦਾ ਏਰੀਆ ਵੀ ਹੈ ਨਹੀਂ। ਉਹ ਇੱਥੇ ਆ ਕੇ ਦੱਸ ਰਿਹਾ ਕਿ ਇੱਥੇ ਕੀ ਹੋਣਾ ਕੀ ਨਹੀਂ ਹੋਣਾ। ਉਹਨੂੰ ਦੇਖੋ ਕਿੰਨਾ ਇੰਟਰਸਟ ਹੈਗਾ ਸ਼ਰਾਬ ਦੀ ਦੁਕਾਨ ਖਿਲਾਉਣ ਦੇ ਵਿੱਚ ਕਿ ਉਹ ਆਪਣਾ ਜ਼ੋਰ ਲਾ ਰਿਹਾ, ਉਹ ਆਪਣਾ ਜ਼ੋਰ ਲਾ ਰਿਹਾ ਕਿ ਸਿੱਖਾਂ ਨਾਲ ਸਿੱਖਾਂ ਕੇ ਬੰਦ ਬੰਦੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ।
ਭਾਈ ਮਸਲਾ ਕੀ ਹੈ? ਮਸਲਾ ਕੀ ਹੈ? ਮਸਲਾ ਕੀ ਹੈ?
ਮਸਲਾ ਇਹ ਹੈ ਜੀ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਮਾਰਕੀਟ ਹੈ। ਮਾਰਕੀਟ ਦੇ ਅੰਦਰ ਸਿੱਖਾਂ ਦਾ ਇਹ ਇਤਰਾਜ਼ ਹੈ, ਬਿਲਕੁਲ ਜਾਇਜ਼ ਇਤਰਾਜ਼ ਹੈ ਕਿ ਸ਼ਰਾਬ ਦਾ ਠੇਕਾ ਨਹੀਂ ਹੋਣਾ ਚਾਹੀਦਾ।
ਜਿਹੜੀ ਕਿ ਜਿਹੜੀ ਗੁਰੂਆਂ ਦੇ
ਗੁਰੂ ਦੇ ਨਾਂ ਦੀ ਮਾਰਕੀਟ ਬਣੀ ਹੈ, ਰਜਿਸਟਰਡ ਮਾਰਕੀਟ ਹੈ। ਰਜਿਸਟਰਡ ਮਾਰਕੀਟ ਦੇ ਅੰਦਰ ਠੇਕਾ ਖੁੱਲਿਆ, ਨਵਾਂ ਖੁੱਲਣ ਲੱਗਾ ਆ, ਵਿਰੋਧ ਕਰ ਰਹੇ ਆ ਤੇ ਇੱਕ ਬੰਦਾ ਆ ਕੇ ਸਾਨੂੰ ਸਾਡੇ ਸਿੱਖੀ ਸਰੂਪ ਦੇ ਅੰਦਰ ਸਾਨੂੰ ਇਹ ਕਹਿ ਰਿਹਾ ਕਿ ਤੁਹਾਨੂੰ ਕੀ ਅਧਿਕਾਰ ਹੈਗਾ, ਤੁਸੀਂ ਕੌਣ ਹੁੰਦੇ ਆ? ਹੁਣ ਉਹ ਬੰਦੇ ਨੂੰ ਪੁੱਛੋ ਕਿ ਉਹਨੂੰ ਕੀ ਅਧਿਕਾਰ ਹੈਗਾ।
ਕਿਹੜਾ ਬੰਦਾ ਕਹਿ ਰਿਹਾ ਜੀ?
ਸ਼ਾਰੀ ਜੱਟਾ ਕਹਿ ਰਿਹਾ। ਉਹਨੂੰ ਕੀ ਅਧਿਕਾਰ ਹੈਗਾ ਉਹ ਦੱਸੇ ਨਾ, ਉਹ ਕਿਸ ਅਧਿਕਾਰ ਨਾਲ ਸਾਨੂੰ ਇਹ ਗੱਲ ਕਹਿ ਰਿਹਾ, ਉਹ ਸਾਨੂੰ ਕਿਸ ਅਧਿਕਾਰ ਨਾਲ ਰੋਕਣ ਆਇਆ ਹੈਗਾ? ਇਹਨਾਂ ਲੋਕਾਂ ਦਾ ਦੇਖੋ, ਇਹਨਾਂ ਚੀਜ਼ਾਂ ਨਾਲ ਇੰਟਰਸਟ ਸਾਫ਼ ਸਮਝ ਆਉਂਦਾ, ਇਹਨਾਂ ਦਾ ਸਾਫ਼ ਇੰਟਰਸਟ ਸਮਝ ਆਉਂਦਾ। ਇਹ ਸਾਡੇ ਨਾਲ ਜਿਹੜਾ ਬੇਈਮਾਨੀ ਦੇ ਨਾਲ ਸਾਰਾ ਕੁਝ ਕਰ ਰਹੇ ਆ। ਅਸੀਂ ਇਹ ਚੀਜ਼ਾਂ ਪੰਜਾਬ 'ਚ ਨਹੀਂ ਹੋਣ ਦੇਣੀਆਂ ਜੀ।
ਠੇਕੇ ਵਾਲਿਆਂ ਨਾਲ ਗੱਲ ਹੋਈ ਤੁਹਾਡੀ, ਉਹ ਬੰਦ ਕਰਨ ਨੂੰ ਰਾਜ਼ੀ ਨੇ?
ਦੇਖੋ ਏਸੀਪੀ ਨੇ
ਉਹ ਰਾਜੀ ਹੋਣ ਨਾ ਹੋਣ, ਮੇਰਾ ਮੰਨ ਕੇ ਚੱਲੋ ਕੋਈ ਕਾਰੋਬਾਰ ਹੈ, ਮੈਂ ਉਹਨੂੰ ਬੰਦ ਕਰਨ ਦੇ ਲਈ ਆਪਣਾ ਐਫਰਟ ਤੇ ਲਾਉਂਗਾ ਨਾ ਕਿ ਮੇਰਾ ਬੰਦ ਨਾ ਹੋਵੇ ਕੰਮ। ਗੱਲ ਹੈਗੀ ਹੈ ਕਿ ਸਰਕਾਰ ਦੀ ਬਣਦੀ ਡਿਊਟੀ ਹੈ, ਸਰਕਾਰ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਡਿਸੀਜਨ ਲਵੇ, ਉਹਨਾਂ ਨੂੰ ਕੋਈ ਚੰਗੀ ਜਗ੍ਹਾ ਦੇਵੇ।
ਕਹਿੰਦਾ ਚਿੱਟਾ ਵਿਕਦਾ ਇੱਥੇ, ਉਹਨੂੰ ਪੁੱਛੋ ਕਿੱਥੇ ਵਿਕਦਾ, ਚੱਕੋ ਬੰਦਾ, ਪੁੱਛੋ। ਉਹਨੇ ਬੋਲਿਆ।
ਕੀ ਹੋਇਆ? ਕਿਸ ਨੇ ਬੋਲਿਆ ਜੀ?
ਉਹ ਬੰਦਾ ਬੋਲਿਆ, ਕਹਿੰਦਾ ਚਿੱਟਾ ਵਿਕਦਾ ਇੱਥੇ। ਉਹ ਦੱਸੇ, ਭਗਵੰਤ ਮਾਨ ਨੇ ਕਿਹਾ ਸਾਨੂੰ ਜਾਣਕਾਰੀ ਦਿਓ, ਤੁਹਾਨੂੰ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਹ ਦੱਸਣਾ ਚਾਹੀਦਾ ਉਹਨੂੰ ਕਿੱਥੇ ਵਿਕਦਾ ਚਿੱਟਾ। ਫਿਰ ਉਹ ਬੰਦਾ ਉੱਚੀ ਬੋਲਿਆ ਚਿੱਟਾ ਵਿਕਦਾ ਇੱਥੇ। ਭਾਜੀ ਖੜੇ ਨੇ ਸਾਡੇ ਐਸਐਚਓ ਸਾਹਿਬ, ਉਹ ਉਹਨੂੰ ਚੱਕ ਨੂੰ ਪੁੱਛਣ ਕਿੱਥੇ ਵਿਕਦਾ ਚਿੱਟਾ, ਜਾ ਕੇ ਮਾਰਨ ਛਾਪਾ ਹੁਣੇ। ਉਹ ਬੰਦਾ ਉੱਥੇ ਕਹਿ ਰਿਹਾ।
ਤੁਸੀਂ ਦੇਖ ਸਕਦੇ ਹੋ ਗੁਰੂ ਰਾਮਦਾਸ ਮਾਰਕੀਟ ਦੀਆਂ ਨੇ, ਜਿੱਥੇ ਇੱਕ ਠੇਕੇ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ। ਵਿਰੋਧ ਇੰਨਾ ਕੁ ਗਰਮਾ ਗਿਆ ਕਿ ਪੁਲਿਸ ਨੂੰ ਵਿੱਚ ਆਣਾ ਪਿਆ।
ਆਏ ਬੜਾ ਲੱਗ ਗਿਆ ਇੰਟਰਵਿਊ ਲੈਣ ਲੱਗ ਪਏ, ਉੱਚੀ ਬੋਲਦੇ ਉੱਚੀ ਬੋਲਦੇ, ਇਹਨਾਂ ਲੜਾਈ ਪੈਂਦੀ ਫਿਰ। ਤੁਸੀਂ ਮਾੜੀ ਤੁਹਾਡੇ ਸਿਰ ਤੇ ਸਾਰਾ ਕੰਮ ਆਇਆ ਨੇ।